ਦੁਨੀਆ ਦੇ ਨਵੇਂ ਜਿੱਤੇ ਹੋਏ ਅਤੇ ਸਭ ਤੋਂ ਵੱਡੇ ਸਰਪੰਚ ਡੋਨਾਲਡ ਟਰੰਪ ਸਾਹਿਬ ਨੇ, ਹਾਂਜੀ, ਜੋ ਆਪਣੀ ਜੰਗ ਚੱਲ ਰਹੀ ਸੀ ਹਿੰਦੁਸਤਾਨ ਤੇ ਪਾਕਿਸਤਾਨ ਦੀ, ਕਹਿੰਦੇ ਉਹ ਰੁਕਵਾ ਦਿੱਤੀ ਹੈ।
ਹਾਂਜੀ, ਹਾਂਜੀ।
ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਦੋਹਾਂ ਮੁਲਕਾਂ ਨੂੰ ਜੰਗ ਰੋਕਣ ਲਈ।
ਠੀਕ ਹੈ ਜੀ।
ਤੇ ਅਸੀਂ ਵੀ ਤੁਹਾਨੂੰ ਵਧਾਈਆਂ ਦਿੰਦੇ ਹਾਂ, ਬਹੁਤ ਬਹੁਤ ਵਧਾਈਆਂ। ਇਸ ਵਾਸਤੇ ਸਭ ਤੋਂ ਵੱਡੀਆਂ ਵਧਾਈਆਂ ਅਸੀਂ ਟਰੰਪ ਸਾਹਿਬ ਨੂੰ ਦਿੰਦੇ ਹਾਂ, ਜਿਨ੍ਹਾਂ ਨੇ ਆਪਣਾ ਯਤਨ ਕਰਕੇ ਜੰਗ ਰੁਕਵਾਈ ਹੈ ਤੇ ਜੋ ਬਹੁਤ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਹੋਣਾ ਸੀ, ਉਹਨੂੰ ਬਚਾਇਆ, ਉਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇਹ ਕਹਿੰਦੇ ਨਾ, ਇੱਕ ਪਿੰਡ ਦੇ ਵਿੱਚ ਚਾਚਾ ਤੇ ਭਤੀਜਾ ਰਹਿੰਦੇ ਸੀਗੇ।
ਠੀਕ ਹੈ ਜੀ।
ਹੁਣ ਚਾਚਾ ਬੁੜ੍ਹਾ ਹੋ ਗਿਆ ਸੀ, ਰਿਸ਼ਤਾ ਉਹਨੂੰ ਵੀ ਨਹੀਂ ਹੋਇਆ।
ਹਾਂਜੀ।
ਤੇ ਭਤੀਜੇ ਦੀ ਅੱਧੀ ਉਮਰ ਚਲੀ ਗਈ, ਰਿਸ਼ਤਾ ਉਹਨੂੰ ਵੀ ਨਾ ਹੋਇਆ।
ਅੱਛਾ ਜੀ।
ਤੇ ਉਹਨਾਂ ਦੀ ਸਹੁੰ ਖਾਧੀ ਵੀ ਸੀਗੀ।
ਠੀਕ।
ਜਿਵੇਂ ਹੁਣ ਚੀਨ ਵਾਲਿਆਂ ਦੀ ਸਹੁੰ ਖਾਧੀ ਵੀ ਹੈ।
ਹਾਂਜੀ।
ਵੀ ਅਸੀਂ ਸਿੱਧਾ ਕੰਮ ਕਰਨਾ ਹੀ ਨਹੀਂ। ਕਹਿੰਦੇ, ਉਹ ਕਹਿੰਦੇ ਗੁਆਂਢ ਦੇ ਵਿੱਚ ਨਾ ਕਿਸੇ ਨੂੰ ਦੇਖਣ ਆਏ, ਕਿਸੇ ਮੁੰਡੇ ਨੂੰ।
ਹਾਂਜੀ।
ਤੇ ਉਹ ਭਤੀਜੇ ਨੂੰ ਪਤਾ ਲੱਗ ਗਿਆ। ਉਹ ਚਾਚੇ ਨੂੰ ਆ ਕੇ ਕਹਿਣ ਲੱਗਾ, ਕਹਿੰਦਾ, "ਚਾਚਾ, ਆਪਣੇ ਗੁਆਂਢੀਆਂ ਦੇ ਮੁੰਡੇ ਦਾ ਰਿਸ਼ਤਾ ਹੋ ਰਿਹਾ।"
ਠੀਕ ਹੈ।
ਤੇ ਉਹ ਚਾਚਾ ਕਹਿੰਦਾ, "ਭਤੀਜ, ਜਿੰਨਾ ਚਿਰ ਮੈਂ ਜਿਉਂਦਾ, ਐਂ ਕਿਵੇਂ ਰਿਸ਼ਤਾ ਹੋ ਜੂ?
ਹਾਂਜੀ, ਹੈਂ? ਹਾਂਜੀ।
ਕੋਈ ਨਹੀਂ, ਮੈਂ ਚੱਲ ਕੇ ਕੋਲੇ ਬਹਿਣਾ, ਤੂੰ ਕੁਛ ਟਾਈਮ ਅੜਕ ਕੇ ਆਈਂ। ਹਾਂਜੀ। ਤੇ ਆ ਕੇ ਮੈਨੂੰ ਬਸ ਇੰਨੀ ਗੱਲ ਕਹਿ ਦੀਂ ਕਿ ਵੀ ਚਾਚਾ ਤੈਨੂੰ ਨਾ ਪਟਵਾਰੀ ਸੱਦਦਾ।"
ਅੱਛਾ ਜੀ।
ਉਹ ਜਦੋਂ ਚਾਚਾ ਕੋਲੇ ਗਿਆ ਉਹ ਮੁੰਡੇ ਵਾਲਿਆਂ ਦੇ ਘਰੇ, ਰਿਸ਼ਤੇ ਵਾਲੇ ਆਏ ਵੀ ਸੀਗੇ।
ਹਾਂਜੀ, ਹਾਂਜੀ।
ਉਹਨਾਂ ਦੇ ਕੋਲੇ ਜਾ ਕੇ ਬਹਿ ਗਿਆ, ਨਾਲੇ ਚਾਹ ਪਾਣੀ ਪੀਤਾ, ਨਾਲੇ ਮੁੰਡੇ ਵਾਲਿਆਂ ਦੀਆਂ ਸਿਫਤਾਂ ਕਰੀ ਜਾਵੇ।
ਠੀਕ ਹੈ ਜੀ।
ਰਿਸ਼ਤੇ ਵਾਲਿਆਂ ਨੂੰ।
ਹਾਂਜੀ, ਹਾਂਜੀ।
ਤੇ ਕਹਿੰਦਾ ਵੀ ਜਿਹੜੇ ਪਿਓ ਨਾਲ ਮੁੰਡੇ ਦੇ ਨਾਲ ਮੇਰੀ ਬੜੀ ਲਿਹਾਜ਼ ਸੀ, ਹੈ ਨਾ, ਅਸੀਂ ਇਕੱਠਿਆਂ ਨੇ ਹਲ ਵਾਹਿਆ, ਹਾੜੀਆਂ ਵੱਢਦੇ ਰਹੇ ਹਾਂ, ਫਲਾਨਾ ਕਰਦੇ ਹਾਂ, ਕੰਮ ਬੜਾ ਕੀਤਾ, ਬਹੁਤ ਵਧੀਆ ਪਰਿਵਾਰ ਆ।
ਹਾਂਜੀ।
ਤੇ ਮੁੰਡਾ ਵੀ ਬੜਾ ਵਧੀਆ, ਖੇਤੋਂ ਘਰੇ, ਘਰੋਂ ਖੇਤ ਆ, ਕੋਈ ਨਸ਼ਾ ਪੱਤਾ ਨਹੀਂ, ਕਿਤੇ ਖੜਦਾ ਨਹੀਂ, ਬਹਿੰਦਾ ਨਹੀਂ, ਬਾਹਲਾ ਕੰਮ ਕਰਦਾ।
ਅੱਛਾ, ਪੂਰੀ ਸਿਫਤ ਕੀਤੀ, ਹਾਂਜੀ।
ਹਾਂ ਹਾਂ, ਪੂਰੀ ਸਿਫਤ ਕਰੀ ਜਾਵੇ।
ਹਾਂਜੀ।
ਤੇ ਕਹਿੰਦਾ ਮੁੰਡੇ ਦੀ ਮਾਂ ਹੈ ਵਿਚਾਰੀ, ਇੰਨੇ ਇੰਨੇ ਬੰਦੇ ਹੁੰਦੇ ਸੀ, ਖੇਤ ਕੰਮ ਕਰਦੇ ਸੀ। ਹਾਂਜੀ। ਦੋਹੀਂ ਟਾਈਮੀਂ ਕਹਿੰਦਾ ਸੱਜਰੀਆਂ ਰੋਟੀਆਂ ਲਾਹ ਕੇ ਲੈ ਜਾਂਦੀ ਸੀ ਸਾਡੇ ਵਾਸਤੇ।
ਠੀਕ ਹੈ।
ਤੇ ਜਦੋਂ ਸਾਰੀਆਂ ਗੱਲਾਂ ਹੋ ਗਈਆਂ ਤੇ ਉਹ ਬੰਦੇ ਝਾਕਣ ਵੀ ਯਾਰ ਬੰਦਾ ਸਿਆਣਾ ਬੰਦਾ ਹੈ ਨਾ, ਹਾਂਜੀ, ਵੀ ਇਹਦੇ ਆਖੇ ਆਪਾਂ ਰਿਸ਼ਤਾ ਕਰ ਹੀ ਦਿੰਦੇ ਹਾਂ।
ਉਹ ਠੀਕ ਹੈ।
ਉਹਨਾਂ ਨੇ ਜਦੋਂ ਸਾਈਡ ਤੇ ਹੋ ਕੇ ਗੱਲ ਕਰੀ ਵੀ ਆਪਾਂ ਹਾਂ ਕਹਿ ਦਈਏ।
ਹਾਂਜੀ।
ਜਿਵੇਂ ਹੁਣ ਟਰੰਪ ਦੇ ਕਹਿਣ ਤੇ ਆਪਾਂ ਹਾਂ ਕਹਿਤੀ, ਦੋਹਾਂ ਮੁਲਕਾਂ ਨੇ।
ਸਹਿਮਤੀ ਹੋ ਗਈ ਹੈ।
ਸਹਿਮਤੀ ਹੋ ਗਈ। ਤੇ ਵਿੱਚ ਉਹ ਚੁਗਲਖੋਰ ਸੀਗਾ ਚਾਚਾ।
ਹਾਂਜੀ।
ਉਹ ਕਹਿਣ ਲੱਗਿਆ, ਜਦੋਂ ਉਦੋਂ ਭਤੀਜਾ ਆ ਗਿਆ, ਜਦੋਂ ਰਾਏ ਕਰਕੇ ਹਟੇ ਨਾ, ਕੁੜੀ ਵਾਲੇ ਵੀ ਆਪਾਂ ਰਿਸ਼ਤਾ ਕਰ ਦਈਏ, ਸਿਆਣਾ ਬੰਦਾ ਕਹੀ ਜਾਂਦਾ।
ਹਾਂਜੀ, ਹਾਂਜੀ।
ਤੇ ਉਦੋਂ ਨੂੰ ਭਤੀਜਾ ਆ ਗਿਆ।
ਹਾਂਜੀ।
ਭਤੀਜਾ ਆ ਕੇ ਚਾਚੇ ਨੂੰ ਕਹਿਣ ਲੱਗਿਆ, ਕਹਿੰਦਾ, "ਚਾਚਾ ਤੈਨੂੰ ਪਟਵਾਰੀ ਸੱਦਦਾ।"
ਅੱਛਾ ਜੀ।
ਉੱਠਣ ਲੱਗਿਆ ਪਤਾ ਕੀ ਕਹਿੰਦਾ?
ਹਾਂਜੀ।
ਕਹਿੰਦਾ, "ਯਾਰ, ਪਟਵਾਰੀਆਂ ਨੇ ਉਦੋਂ ਖੱਲ ਖਾ ਲਈ।"
ਅੱਛਾ।
ਕਹਿੰਦਾ, "ਨਾ ਤਾਂ ਉਰਾ ਮੇਰੇ ਕੋਲੇ ਆ ਪੈਲੀ ਦਾ, ਨਾ ਕਹਿੰਦਾ ਇਹਨਾਂ ਕੋਲੇ ਆ।"
ਅੱਛਾ।
ਉਹ ਝਾਕਣ ਵਿਚਾਰੇ ਕੁੜੀ ਵਾਲੇ।
ਸਾਰੀ ਸਿਫਤ।
ਵੀ ਯਾਰ ਆਹ ਕੀ ਹੋ ਗਿਆ, ਵੀ ਇਹ ਤਾਂ ਬੰਦਾ ਮਤਲਬ ਇੰਨੀਆਂ ਸਿਫਤਾਂ ਕਰੀ ਜਾਂਦਾ ਸੀ, ਆਹ ਕੀ ਕਹਿ ਗਿਆ ਅਖੀਰ ਤੇ ਆ ਕੇ?
ਤੇ ਉਹ ਕਹਿਣ ਦਾ ਮਤਲਬ ਭਾਨੀ ਮਾਰ।
ਹਾਂਜੀ ਹਾਂਜੀ, ਇੱਕ ਸਕਿੰਟ 'ਚ ਹੀ ਸਾਰੀ
ਇੱਕ ਸਕਿੰਟ 'ਚ ਖੇਡ ਵਿਗਾੜਤੀ।
ਹਾਂਜੀ।
ਉਹ ਕੁੜੀ ਵਾਲੇ ਕਹਿੰਦੇ ਵੀ ਜਦੋਂ ਦੂਜੀਆਂ ਸਾਰੀਆਂ ਗੱਲਾਂ ਸੱਚੀਆਂ ਇਹਦੀਆਂ, ਹੋਊ ਇਹ ਵੀ ਸੱਚੀ।
ਹਾਂਜੀ ਹਾਂਜੀ।
ਵੀ ਪੈਲੀ ਹੋਣੀ ਨਹੀਂ।
ਹਾਂ, ਠੀਕ ਹੈ।
ਮੁੱਕਰ ਗਏ।
ਮੁੱਕਰਨਾ ਹੀ ਸੀ।
ਹੈਂ?
ਹਾਂਜੀ।
ਉਹੀ ਗੱਲ ਪਾਕਿਸਤਾਨ ਵਾਲਿਆਂ ਨੇ ਕੀਤੀ ਚੀਨ ਵਾਲਿਆਂ ਦੇ ਆਖੇ।
ਹਾਂਜੀ।
ਟਰੰਪ ਸਾਹਿਬ ਨੇ ਤਾਂ ਆਪਦਾ ਵਧੀਆ ਕੀਤਾ ਸੀ ਕੰਮ, ਤੇ ਉਹ ਕਹਿੰਦੇ ਵੀ ਜਿੰਨਾ ਚਿਰ ਅਸੀਂ ਬੈਠੇ ਆਂ ਕਿ ਮਤਲਬ ਤੁਸੀਂ ਰਾਜੀਨਾਮਾ ਕਰ ਦਿਓਗੇ।
ਹਾਂਜੀ।